ਸਤਨਾਮ। ਸ਼ਲੋਕ ਮਹੱਲਾ ਪੰਜਵਾਂ। ਲਗੜੀ ਸੋ ਥਾਨ ਜੋੜਨ ਹਾਰੈ ਜੋੜੀਆ। ਨਾਨਕ ਲਾਹਰੀ ਲਖ ਸੈ ਆਣ ਡੁੱਬਣ ਦੇ ਨਾ ਮਾਪਿਰੀ। ਮਹੱਲਾ ਪੰਜਵਾਂ। ਬਨ ਪਿਹਾਵਲੈ ਹਿਖ ਸਾਥੀ ਲੱਦਮ ਦੁਖ ਹਰਤਾ ਹਰ ਨਾਮਾ। ਬਲ ਬਲ ਜਾਈ ਸੰਤ ਪਿਆਰੇ ਨਾਨਕ ਪੂਰਨ ਕਾਮਾ। ਪੌੜੀ। ਪਾਇਨ ਸਭ ਨਿਧਾਨ ਤੇਰੈ ਰੰਗ ਰਤਿਆ। ਨਾ ਹੋਵੀ ਪਛੋਤਾਉ ਤੁਧਨੋ ਜਪਤਿਆਂ। ਪਹੁੰਚ ਨ ਸਕੈ ਕੋਈ ਤੇਰੀ ਟੇਕ ਜਨ। ਗੁਰ ਪੂਰੇ ਵਾਹ ਵਾਹ ਸੁਖ ਲਾਹਾ ਚਿਤਾਰ ਮਨ। ਗੁਰ ਪਹਿ ਸਿਫਤ ਭੰਡਾਰ ਕਰਮੀ ਪਾਈਐ। ਸਤਿਗੁਰ ਨਦਰ ਨਿਹਾਲ ਬਹੁੜ ਨ ਧਾਈਐ। ਰਖੈ ਆਪ ਦਇਆਲ ਕਰ ਦਾਸਾਂ ਆਪਣੇ। ਹਰ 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 ਨਾਮ ਜੀਵਾ ਸੁਣ ਸੁਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੋਟਾਨ ਕੋਟਾਨ ਸ਼ੁਕਰ ਹੈ, ਧੰਨਵਾਦ ਹੈ, ਕਿਰਪਾ ਹੈ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਦੇ ਪ੍ਰਕਾਸ਼ ਦਰਸ਼ਨ ਦੀਦਾਰ ਬਖਸ਼ੇ ਹਨ ਤੇ ਤਰੁੱਠ ਕੇ ਅੰਮ੍ਰਿਤਮਈ ਪਾਵਨ HUKAMNAMA SAHIB ਜੋ ਅੱਜ ਦੇ ਸਾਡੀ ਝੋਲੀ ਵਿੱਚ ਪਾਏ ਹਨ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਪੰਜ ਸੌ ਉੱਨੀ ਪੰਜ ਇੱਕ ਨੌਂ ਪੰਜ ਉੱਨੀ ਤੋਂ ਲੈ ਕੇ ਪੰਜ ਸੌ ਵੀਹ ਤੱਕ, ਪੰਜ ਸੌ ਵੀਹ ਤੱਕ ਸੁਭਾਏ ਮਾਨ ਹਨ।
ਸਤਿਗੁਰੂ ਜੀ ਨੇ ਇਸ ਪਾਵਨ ਸ਼ਬਦ ਦੇ ਵਿੱਚ ਤਿੰਨ ਪਹਿਲੇ ਦੋ ਸ਼ਲੋਕ ਨੇ ਤੇ ਇੱਕ ਪੌੜੀ ਹੈ। ਪਹਿਲੇ ਸ਼ਲੋਕ ਪੰਚਮ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ। ਸ਼ਲੋਕ ਮਹੱਲਾ ਪੰਜਵਾਂ, ਲਗੜੀ ਸੋ ਥਾਨ ਜੋੜਨ ਹਾਰੈ ਜੋੜੀਆ। ਲਗੜੀ ਸੋ ਥਾਨ, ਸੁਥਾਨ ਦਾ ਅਰਥ ਹੈ ਚੰਗੇ ਟਿਕਾਣੇ ਤੇ। ਸਤਿਗੁਰ ਜੋੜਨ ਹਾਰੈ, ਜੋੜਨ ਵਾਲੇ ਪ੍ਰਭੂ ਪਰਮਾਤਮਾ ਵਾਹਿਗੁਰੂ ਨੇ। ਸਾਹਿਬ ਕਹਿੰਦੇ ਹੁਣ ਵਾਹਿਗੁਰੂ ਦੀ ਐਸੀ ਰਹਿਮਤ ਬਣੀ ਹੈ ਕਿ ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ ਹੁਣ ਜਿਹੜੀ ਮੇਰੀ ਪ੍ਰੀਤ ਹੈ, ਮੇਰਾ ਪਿਆਰ ਹੈ, ਚੰਗੇ ਟਿਕਾਣੇ ਤੇ, ਭਾਵ ਪ੍ਰਭੂ ਵਾਹਿਗੁਰੂ ਜੀ ਦੇ ਗੁਣਾਂ ਦੇ ਵਿੱਚ ਲੱਗ ਗਿਆ ਹੈ। ਹੁਣ ਚੰਗੀ ਤਰ੍ਹਾਂ ਜੋੜਨਹਾਰ ਪ੍ਰਭੂ ਨੇ ਆਪ ਹੀ ਮੇਰੀ ਇਸ ਪ੍ਰੀਤ ਨੂੰ ਆਪਣੇ ਨਾਲ ਜੋੜ ਲਿਆ ਹੈ। ਭਾਵ ਹੁਣ ਮੇਰਾ ਮਨ ਸਦਾ ਪਰਮਾਤਮਾ ਦੇ ਹੀ ਗੁਣ ਗਾਉਂਦਾ ਹੈ। ਹੁਣ ਇਹ ਪ੍ਰੀਤ ਪਦਾਰਥਾਂ ਦੇ ਨਾਲ ਨਹੀਂ ਹੈ। ਪਹਿਲਾਂ ਤਕਲੀਫ ਹੁੰਦੀ ਸੀ ਜਦੋਂ ਘੱਟ ਕੋਈ ਘਾਟਾ ਪੈਂਦਾ ਸੀ, ਕੋਈ ਨੁਕਸਾਨ ਹੁੰਦਾ ਸੀ। ਹੁਣ ਇਹ ਸਮਝ ਪੈ ਗਈ ਹੈ ਸਭ ਕੁਝ ਉਹਦੇ ਹੁਕਮ 'ਚ ਹੈ, ਹਰ ਚੀਜ਼ ਉਹਦੀ ਰਜ਼ਾ ਤੇ ਉਹਦੇ ਭਾਣੇ ਵਿੱਚ ਤੁਰ ਰਹੀ ਹੈ। ਹੁਣ ਦੁੱਖ ਆ ਜਾਵੇ ਤੇ ਤਾਂ ਵੀ ਕੋਈ ਫਰਕ ਨਹੀਂ ਹੈ, ਜੇ ਸੁੱਖ ਆ ਜਾਵੇ ਹੁਣ ਤਾਂ ਵੀ ਕੋਈ ਫਰਕ ਨਹੀਂ ਹੈ, ਕਿਉਂਕਿ ਹੁਣ ਪਦਾਰਥਾਂ ਦੇ ਨਾਲ ਪ੍ਰੀਤ ਨਹੀਂ ਜੁੜੀ। ਪਹਿਲਾਂ ਸੁਭਾਅ ਲੈਣ ਦਾ ਹੁੰਦਾ ਸੀ, ਹਰ ਜਗ੍ਹਾ ਤੋਂ ਕੁਝ ਮਿਲ ਜਾਵੇ। ਜਿੱਦਣ ਦੀ ਪ੍ਰੀਤ ਜੋੜਨ ਪ੍ਰਭੂ ਪਰਮਾਤਮਾ ਵਾਹਿਗੁਰੂ ਨਿਰੰਕਾਰ ਨਾਲ ਜੁੜੀ ਹੈ, ਹੁਣ ਜੋ ਲੈਣ ਦਾ ਸੁਭਾਅ ਨਹੀਂ, ਹੁਣ ਜੋ ਕੁਝ ਕੋਲ ਹੈ ਦੇਣ ਦਾ ਸੁਭਾਅ ਹੈ। ਕਿਉਂਕਿ ਸੰਤੋਖ ਹੈ, ਪਿਆਰ ਹੈ, ਨਿਮਰਤਾ ਹੈ, ਇਹ ਸ਼ੁਭ ਗੁਣ ਮੇਰੇ ਪ੍ਰਭੂ ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰੇ ਜੀਵਨ ਦੇ ਵਿੱਚ ਵਸਣ ਲੱਗੇ ਨੇ, ਕਿਉਂਕਿ ਹੁਣ ਪ੍ਰਭੂ ਪਰਮਾਤਮਾ ਨੇ ਮੈਨੂੰ ਆਪਣੇ ਨਾਲ ਜੋੜ ਲਿਆ ਹੈ। ਲਗੜੀ ਸੋ ਥਾਨ, ਹੁਣ ਜਿਸ ਜਗ੍ਹਾ ਚੰਗੀ ਜਗ੍ਹਾ ਦੇ ਉੱਤੇ, ਲਗੜੀ ਦਾ ਅਰਥ ਹੈ ਲੱਗ ਗਈ ਹੈ, ਸੋ ਥਾਨ ਦਾ ਅਰਥ ਹੈ ਚੰਗੀ ਜਗ੍ਹਾ। ਹੁਣ ਚੰਗੀ ਜਗ੍ਹਾ ਦੇ ਉੱਤੇ ਮੇਰੀ ਪ੍ਰੀਤ ਜੁੜ ਗਈ ਹੈ, ਭਾਵ ਪ੍ਰਭੂ ਦੇ ਗੁਣਾਂ 'ਚ ਜੁੜ ਗਈ ਹੈ। ਜੋੜਨ ਹਾਰੈ ਜੋੜੀਆ, ਪਰ ਇਹ ਪ੍ਰੀਤ ਆਪ ਹੀ ਵਾਹਿਗੁਰੂ ਪ੍ਰਭੂ ਪਰਮਾਤਮਾ ਨੇ ਆਪ ਮੈਨੂੰ ਆਪਣੇ ਨਾਲ ਜੋੜ ਲਿਆ ਹੈ, ਮੇਰੀ ਬਾਂਹ ਫੜ ਕੇ ਮੈਨੂੰ ਆਪਣੇ ਨਾਲ ਜੋੜ ਲਿਆ ਹੈ। ਨਾਨਕ ਲਹਿਰੀ ਲੱਖ ਸੈ ਆਣ, ਡੁੱਬਣ ਦੇ ਨਾ ਮਾ ਪਿਰੀ। ਲਹਿਰੀ ਦਾ ਅਰਥ ਹੈ ਲਹਿਰਾਂ, ਸੈ ਦਾ ਅਰਥ ਹੈ ਸੈਂਕੜੇ, ਆਨ ਦਾ ਅਰਥ ਹੈ ਹੋਰ ਹੋਰ, ਭਾਵ ਵਿਕਾਰਾਂ ਦੀਆਂ। ਮਾਂ ਪਿਰੀ ਮੇਰਾ ਪਿਆਰਾ। ਸਤਿਗੁਰੂ ਕਹਿੰਦੇ ਨੇ, ਹੇ ਨਾਨਕ, ਜਗਤ ਵਿੱਚ ਸੈਂਕੜੇ ਤੇ ਲੱਖਾਂ ਹੋਰ ਹੋਰ ਭਾਵ ਵਿਕਾਰਾਂ ਦੀਆਂ ਲਹਿਰਾਂ ਜਿਹੜੀਆਂ ਚੱਲ ਰਹੀਆਂ ਨੇ, ਪਰ ਮੇਰੇ ਪਿਆਰੇ ਨੇ ਮੇਰੇ ਤੇ ਇੰਨੀ ਕਿਰਪਾ ਕਰ ਦਿੱਤੀ ਹੈ, ਹੁਣ ਮੈਨੂੰ ਇਹਨਾਂ ਵਿਕਾਰਾਂ ਦੀਆਂ ਲਹਿਰਾਂ ਵਿੱਚੋਂ ਡੁੱਬਣ ਨਹੀਂ ਦਿੰਦਾ। ਜਿਹੜਾ ਪਹਿਲਾਂ ਮੇਰਾ ਮਨ ਛੇਤੀ ਕ੍ਰੋਧੀ ਹੋ ਜਾਂਦਾ ਸੀ, ਲੋਭੀ ਹੋ ਜਾਂਦਾ ਸੀ, ਇਹ ਵਿਕਾਰ ਸਦੀਵੀ ਮੇਰੇ ਮਨ ਨੂੰ ਟੁੰਬਦੇ ਸਨ, ਇਹ ਲਹਿਰਾਂ ਜਿਹੜੀਆਂ ਸਨ ਆ ਕੇ ਮੇਰੇ ਮਨ ਨੂੰ ਵਹਿ ਤੁਰਦੀਆਂ ਸਨ। ਹੁਣ ਜਿੱਦਣ ਦੀ ਪ੍ਰੀਤ ਪ੍ਰਭੂ ਨਾਲ ਜੁੜੀ ਹੈ, ਹੁਣ ਮੇਰੇ ਪ੍ਰਮਾਤਮਾ ਵਾਹਿਗੁਰੂ ਦੀ ਐਸੀ ਕਿਰਪਾ ਬਣੀ ਹੈ, ਡੁੱਬਣ ਦੇ ਨਾ ਮਾਂ ਪਿਰੀ। ਉਹ ਮੈਨੂੰ ਡੁੱਬਣ ਨਹੀਂ ਦਿੰਦਾ ਇਹਨਾਂ ਵਿਕਾਰਾਂ ਦੀਆਂ ਲਹਿਰਾਂ ਦੇ ਵਿੱਚ, ਉਹ ਸਦੀਵੀ ਮੈਨੂੰ ਬਚਾ ਕੇ ਰੱਖਦਾ ਹੈ। ਹੁਣ ਮਨ ਵਿਕਾਰੀ ਹੋਣ ਦੀ ਬਜਾਏ ਸ਼ੁਭ ਗੁਣ ਜੀਵਨ ਵਿੱਚ ਧਾਰਨ ਕਰਨ ਲੱਗ ਪਿਆ ਹੈ। ਮਹੱਲਾ ਪੰਜਵਾਂ। ਬਨ ਪਿਹਾਵਲੈ ਹਿਕ ਸਾਥੀ ਲੱਧਮ, ਦੁਖ ਹਰਤਾ ਹਰ ਨਾਮਾ। ਸਭ ਕਹਿੰਦੇ ਨੇ ਪਿਹਾਵਲੇ ਬਨ ਦਾ ਅਰਥ ਹੈ ਡਰਾਉਣੇ ਜੰਗਲ। ਬਨ ਪਿਹਾਵਲੇ ਡਰਾਉਣੇ ਜੰਗਲ, ਭਾਵ ਐਸਾ ਜੰਗਲ ਜਿਹਦੇ ਵਿੱਚ ਮਨੁੱਖ ਦਾ ਜਾ ਕੇ ਮਨ ਡਰਨ ਲੱਗ ਪਵੇ। ਹਿੱਕ ਸਾਥੀ, ਹਿੱਕ ਦਾ ਅਰਥ ਹੈ ਇੱਕ, ਲੱਧਮ ਦਾ ਅਰਥ ਹੈ ਮੈਂ ਲੱਭ ਲਿਆ ਹੈ, ਹਰਤਾ ਦਾ ਅਰਥ ਹੈ ਨਾਸ਼ ਕਰਨ ਵਾਲਾ। ਸਾਹਿਬ ਜੀ ਕਹਿੰਦੇ ਨੇ ਬਨ ਪਿਹਾਵਲੈ ਹਿੱਕ ਸਾਥੀ ਲੱਧਮ, ਦੁਖ ਹਰਤਾ ਹਰ ਨਾਮਾ। ਸੰਸਾਰ ਰੂਪ ਜਿਹੜਾ ਇਹ ਡਰਾਉਣਾ ਜੰਗਲ ਹੈ, ਇਸ ਡਰਾਉਣੇ ਜੰਗਲ ਦੇ ਵਿੱਚ ਹੁਣ ਮੈਨੂੰ ਪਰਮਾਤਮਾ ਵਾਹਿਗੁਰੂ ਰੂਪੀ ਇੱਕੋ ਇੱਕ ਸਾਥੀ ਲੱਭ ਗਿਆ ਹੈ। ਹੁਣ ਉਹਦਾ ਨਾਮ ਮੇਰਾ ਸਾਥੀ ਹੈ, ਮੇਰਾ ਸਹਾਰਾ ਹੈ, ਮੇਰਾ ਸੰਗੀ ਹੈ, ਜੋ ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਹੈ, ਜੋ ਸਾਰੇ ਦੁੱਖਾਂ ਨੂੰ ਮਿਟਾਉਣ ਵਾਲਾ ਹੈ। ਦੁੱਖ ਹਰਤਾ ਹਰਨਾਮਾ, ਜੋ ਦੁੱਖ ਖਤਮ ਕਰਨ ਵਾਲਾ ਹੈ। ਬਨ ਪਿਹਾਵਲੇ, ਇਸ ਡਰਾਉਣੇ ਸੰਸਾਰ ਰੂਪੀ ਜੰਗਲ ਦੇ ਵਿੱਚ ਹਿੱਕ ਸਾਥੀ ਲੱਧਮ, ਮੈਨੂੰ ਇੱਕ ਐਸਾ ਮਿੱਤਰ ਦੋਸਤ ਲੱਭ ਗਿਆ ਹੈ। ਦੁੱਖ ਹਰਤਾ ਹਰਨਾਮਾ, ਉਹ ਹੈ ਪ੍ਰਮਾਤਮਾ ਵਾਹਿਗੁਰੂ ਦਾ ਹੁਕਮ, ਉਹਦਾ ਨਾਮ, ਜਿਸ ਨੇ ਮੇਰੇ ਜੀਵਨ ਚੋਂ ਸਾਰੇ ਦੁੱਖਾਂ ਦਾ ਨਾਸ਼ ਕਰ ਦਿੱਤਾ ਹੈ। ਬਲ ਬਲ ਜਾਈ ਸੰਤ ਪਿਆਰੇ, ਨਾਨਕ ਪੂਰਨ ਕਾਮਾ।
ਹੇ ਨਾਨਕ, ਮੈਂ ਆਪਣੇ ਪਿਆਰੇ ਗੁਰੂ ਤੋਂ ਸਦਕੇ ਜਾਨਾ ਹਾਂ, ਸ਼ਬਦ ਗੁਰੂ ਤੋਂ। ਇੱਥੇ ਜਿਹੜਾ ਸੰਤ ਸ਼ਬਦ ਹੈ ਗੁਰੂ ਵਾਸਤੇ ਆਇਆ ਹੈ। ਮੈਂ ਆਪਣੇ ਪਿਆਰੇ ਗੁਰੂ ਤੋਂ, ਆਪਣੇ ਵਾਹਿਗੁਰੂ ਤੋਂ, ਸ਼ਬਦ ਗੁਰੂ ਤੋਂ ਸਦਕੇ ਜਾਨਾ ਹਾਂ, ਜਿਸ ਦੀ ਮਿਹਰ ਨਾਲ ਮੇਰਾ ਇਹ ਕੰਮ ਸਿਰੇ ਚੜ੍ਹ ਗਿਆ ਹੈ। ਭਾਵ ਮੇਰਾ ਇਹ ਮਨ ਹੁਣ ਵਿਕਾਰਾਂ ਵਿੱਚ ਨਹੀਂ ਭਟਕਦਾ। ਹੁਣ ਮੇਰਾ ਜਿਹੜਾ ਜ਼ਿੰਦਗੀ ਦਾ ਅਹਿਮ ਕਾਰਜ ਸੀ, ਆਪਣੇ ਮਨ ਨੂੰ ਵਿਕਾਰਾਂ ਤੋਂ ਰੋਕ ਕੇ ਇੱਕ ਚੰਗਾ ਤੇ ਸੰਸਕਾਰੀ ਜੀਵਨ ਜਿਉਣਾ ਹੈ, ਹੁਣ ਮੇਰੇ ਮਨ ਦਾ ਇਹ ਕਾਰਜ ਪੂਰਾ ਹੋ ਗਿਆ ਹੈ। ਹੁਣ ਵਾਹਿਗੁਰੂ ਨੇ ਇਹ ਕਾਰਜ ਮੇਰਾ ਨੇਪਰੇ ਚਾੜ੍ਹਤਾ ਹੈ, ਭਾਵ ਸਿਰੇ ਲਾ ਦਿੱਤਾ ਹੈ, ਪੂਰਨ ਕਰ ਦਿੱਤਾ ਹੈ। ਪੌੜੀ। ਪਾਇਨ ਸਭ ਨਿਧਾਨ ਤੇਰੇ ਰੰਗ ਰਤਿਆਂ। ਪਾਇਨ ਦਾ ਅਰਥ ਹੈ ਪਾਏ ਜਾਂਦੇ ਹਨ। ਹੇ ਪ੍ਰਭੂ, ਸਭ ਨਿਧਾਨ ਭਾਵ ਸਾਰੇ ਖਜ਼ਾਨੇ, ਤੇਰੇ ਰੰਗ ਰਤਿਆਂ, ਤੇਰੇ ਰੰਗ ਦੇ ਵਿੱਚ ਰੰਗ ਕੇ। ਹੇ ਪ੍ਰਭੂ, ਜੇ ਤੇਰੇ ਪਿਆਰ ਦੇ ਰੰਗ ਵਿੱਚ ਜੋ ਰੰਗ ਜਾਂਦੇ ਹਨ, ਜੇ ਤੇਰੇ ਪਿਆਰ ਦੇ ਵਿੱਚ ਜਿਹੜੇ ਰੰਗ ਗਏ ਹਨ ਜਾਂ ਰੰਗ ਜਾਂਦੇ ਹਨ, ਮਾਨੋ ਉਹ ਸਾਰੇ ਖਜ਼ਾਨੇ ਉਹਨਾਂ ਨੂੰ ਮਿਲ ਜਾਂਦੇ ਹਨ, ਕਿਉਂਕਿ ਉਹਨਾਂ ਦੀ ਫਿਰ ਸੰਸਾਰੀ ਖਜ਼ਾਨਿਆਂ ਦੀ ਦੌੜ ਨਹੀਂ ਰਹਿੰਦੀ। ਫਿਰ ਉਹਨਾਂ ਨੂੰ ਸਮਝ ਪੈ ਜਾਂਦੀ ਹੈ ਜਗਤ ਵਿੱਚ ਨਾਲ ਨਿਭਣ ਵਾਲਾ ਇੱਕੋ ਇੱਕ ਖਜ਼ਾਨਾ ਹੈ, ਉਹਦਾ ਹੁਕਮ, ਉਹਦੀ ਭਗਤੀ। ਫਿਰ ਉਹ ਸਦਾ ਚੰਗੇ ਗੁਣ, ਸੰਸਕਾਰਕ ਗੁਣ ਆਪਣੇ ਜੀਵਨ ਵਿੱਚ ਵਸਾਉਂਦੇ ਹਨ। ਜਿਵੇਂ ਇੱਕ ਚੰਗਾ ਬੱਚਾ ਆਪਣੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕਰਦਾ ਹੈ, ਐਵੇਂ ਚੰਗਾ ਭਗਤ ਚੰਗੇ ਸੰਸਕਾਰ ਜੀਵਨ ਵਿੱਚ ਪੈਦਾ ਕਰਕੇ ਪਰਮਾਤਮਾ ਦੇ ਨਾਮ ਨੂੰ ਰੌਸ਼ਨ ਕਰਦਾ ਹੈ। ਨਾ ਹੋਵੀਂ ਪਛੋਤਾਉ ਤੁਧ ਨੂੰ ਜਪਤਿਆਂ, ਤੈਨੂੰ ਸਿਮਰਦਿਆਂ, ਤੈਨੂੰ ਆਰਾਧਦਿਆਂ ਹੁਣ ਕਿਸੇ ਵੀ ਗੱਲ ਦਾ ਪਛਤਾਵਾ ਨਹੀਂ ਪੈਂਦਾ। ਭਾਵ ਬੁਰਾ ਕਰਮ ਕਰਦਾ ਹੋਵਾਂ ਤੇ ਪਛਤਾਉਣਾ ਪਵੇ, ਪਰ ਤੇਰੇ ਚੰਗੇ ਕਰਮ ਨੂੰ ਕੀਤਿਆਂ, ਤੇਰੀ ਬੰਦਗੀ ਨੂੰ ਕੀਤਿਆਂ ਹੁਣ ਕੋਈ ਵੀ ਜੀਵਨ ਦੇ ਵਿੱਚ ਪਸ਼ਚਾਤਾਪ ਨਹੀਂ ਹੈ, ਭਾਵ ਪਛਤਾਉਣਾ ਨਹੀਂ ਪੈਂਦਾ, ਭਾਵ ਕੋਈ ਐਸਾ ਮੰਦਾ ਕੰਮ ਨਹੀਂ ਕਰ ਸਕਦਾ ਹੁਣ ਜਿਹਦੇ ਨਾਲ ਪਛਤਾਉਣਾ ਪਵੇ, ਕਿਉਂਕਿ ਹੁਣ ਇਹ ਮਨ ਗੰਦਗੀ ਨਹੀਂ ਕਬੂਲਦਾ, ਹੁਣ ਚੰਗਿਆਈ ਕਬੂਲਦਾ ਹੈ। ਜਿਹੜਾ ਇਹ ਪਹਿਲਾਂ ਗੰਦੇ ਸੁਭਾਅ ਦਾ ਮਾਲਕ ਸੀ, ਹੁਣ ਅੰਦਰ ਪਵਿੱਤਰਤਾ ਲੋਚਦਾ ਹੈ। ਜਿਹੜੇ ਕੰਨ ਪਹਿਲਾਂ ਗੰਦਗੀ ਸੁਣਨਾ ਪਸੰਦ ਕਰਦੇ ਸਨ, ਹੁਣ ਇਹ ਕੰਨ ਗੁਰਬਾਣੀ ਸੁਣਨਾ ਪਸੰਦ ਕਰਦੇ ਹਨ। ਗੱਲ ਕੀ, ਹੁਣ ਐਸਾ ਕੋਈ ਕਰਮ ਹੀ ਨਹੀਂ, ਡਰਾਂ ਤੇ ਤਾਂ ਜੇ ਮੈਂ ਕੋਈ ਵਿਕਾਰ ਕਮਾਉਂਦਾ ਹੋਵਾਂ, ਹੁਣ ਡਰ ਹੀ ਨਹੀਂ, ਕਿਉਂਕਿ ਹੁਣ ਪਛਤਾਉਣ ਦੀ ਲੋੜ ਹੀ ਨਹੀਂ, ਕਿਉਂਕਿ ਹੁਣ ਕਰਮ ਜ਼ਿੰਦਗੀ ਦਾ ਮਾੜਾ ਨਹੀਂ। ਮੇਰੇ ਪ੍ਰਭੂ ਨੇ ਕਰਮ ਨਿਰਮਲ ਕਰ ਦਿੱਤੇ ਹਨ, ਜ਼ਿੰਦਗੀ 'ਚ ਨਿਰ- ਨਿਰਮਲਤਾ ਲਿਆ ਦਿੱਤੀ ਹੈ। ਪਹੁੰਚ ਨਾ ਸਕੈ ਕੋਈ ਤੇਰੀ ਟੇਕ ਜਨ।
ਜਿਨ੍ਹਾਂ ਵਾਹਿਗੁਰੂ ਦੇ ਭਗਤਾਂ ਨੂੰ ਤੇਰਾ ਆਸਰਾ ਹੁੰਦਾ ਹੈ, ਫਿਰ ਉਹਨਾਂ ਦੀ ਕੋਈ ਵੀ ਬਰਾਬਰੀ ਨਹੀਂ ਕਰ ਸਕਦਾ, ਕੋਈ ਉਹਨਾਂ ਦੇ ਬਰਾਬਰ ਹੋ ਨਹੀਂ ਸਕਦਾ। ਸਤਿਗੁਰੂ ਜੀ ਕਹਿੰਦੇ, ਗੁਰ ਪੂਰੈ ਵਾਹਾ ਵਾਹਾ ਸੁਖ ਲਾਹਾ ਚਿਤਾਰ ਮਨ। ਹੇ ਮੇਰੇ ਮਨ, ਪੂਰੇ ਸ਼ਬਦ ਗੁਰੂ ਦੀ ਕਿਰਪਾ ਦੇ ਨਾਲ ਮੈਂ ਆਪਣੇ ਪੂਰੇ ਗੁਰੂ ਨੂੰ ਸ਼ਾਬਾਸ਼ ਆਖਦਾ, ਵਾਹ ਵਾਹ ਆਖਦਾ, ਵਾਹ ਗੁਰੂ ਵਾਹ ਗੁਰੂ ਆਖਦਾ। ਜਿਸ ਵਾਹ ਗੁਰੂ ਦੀ ਕਿਰਪਾ ਨਾਲ, ਮੇਰੇ ਸ਼ਬਦ ਗੁਰੂ ਦੀ ਰਹਿਮਤ ਦੇ ਨਾਲ ਮੇਰੇ ਹਿਰਦੇ ਦੇ ਵਿੱਚ ਵਾਹਿਗੁਰੂ ਦਾ ਹੁਕਮ ਵਸ ਗਿਆ ਹੈ ਤੇ ਹੁਣ ਜੀਵਨ ਸਦਾ ਸੁਖੀ ਨਜ਼ਰ ਆਉਂਦਾ ਹੈ। ਹੁਣ ਜੀਵਨ ਤੇ ਆਤਮਿਕ ਜੀਵਨ ਵਿੱਚ ਪਵਿੱਤਰਤਾ ਬਣ ਗਈ ਹੈ, ਚੜ੍ਹਦੀ ਕਲਾ ਰਹਿੰਦੀ ਹੈ, ਹਰ ਵਕਤ ਖੇੜਾ ਰਹਿੰਦਾ ਹੈ, ਚਾਅ ਰਹਿੰਦਾ ਹੈ। ਹੁਣ ਜੀਵਨ ਸੜਦਾ ਬਲਦਾ ਨਹੀਂ, ਹੁਣ ਪਵਿੱਤਰ ਪਿਆਰ ਪ੍ਰਭੂ ਦੇ ਵਿੱਚ ਲੀਨ ਰਹਿੰਦਾ ਹੈ। ਗੁਰ ਪਹਿ ਸਿਫਤ ਭੰਡਾਰ ਕਰਮੀ ਪਾਈਐ। ਪਹਿ ਦਾ ਅਰਥ ਹੈ ਪਾਸ, ਕਰਮੀ ਦਾ ਅਰਥ ਹੈ ਪ੍ਰਭੂ ਦੀ ਮਿਹਰ ਨਾਲ। ਸਿਫਤ ਸਲਾਹ ਦਾ ਖਜ਼ਾਨਾ, ਪਰਮਾਤਮਾ ਨੂੰ ਹਰ ਵਕਤ ਆਰਾਧਨ ਦਾ ਖਜ਼ਾਨਾ, ਹਰ ਵਕਤ ਉਹਦੀ ਸਿਫਤ ਕਰਨ ਦਾ ਖਜ਼ਾਨਾ ਸਤਿਗੁਰੂ ਦੇ ਪਾਸ ਹੀ ਹੈ। ਭਾਵ ਸ਼ਬਦ ਗੁਰੂ ਦੀ ਵਿਚਾਰ ਤੋਂ ਬਿਨਾਂ, ਸ਼ਬਦ ਗੁਰੂ ਦੇ ਨਾਲ ਜੁੜਨ ਤੋਂ ਬਿਨਾਂ ਇਹ ਸਿਫਤ ਦਾ ਖਜ਼ਾਨਾ ਮਿਲ ਨਹੀਂ ਸਕਦਾ, ਤੇ ਮਿਲਦਾ ਹੈ ਪਰਮਾਤਮਾ ਦੀ ਕਿਰਪਾ ਨਾਲ, ਗੁਰ ਪ੍ਰਸਾਦ ਰਹਿਮਤ ਨਾਲ, ਅਰਦਾਸਾਂ ਬੇਨਤੀਆਂ ਕਰਕੇ ਵਾਹਿਗੁਰੂ ਤਰੁੱਠਦਾ ਹੈ ਤੇ ਫਿਰ ਉਹ ਇਹ ਅੰਮ੍ਰਿਤਮਈ ਦਾਤ ਆਪਣੇ ਸਿੱਖ ਦੀ, ਆਪਣੇ ਬੱਚੇ ਦੀ ਝੋਲੀ ਦੇ ਵਿੱਚ ਪਾ ਦਿੰਦਾ ਹੈ। ਗੁਰ ਪੈ ਸਿਫਤ ਭੰਡਾਰ ਕਰਮੀ ਪਾਈਐ। ਚੰਗੇ ਕਰਮ ਕਰਕੇ, ਚੰਗੇ ਨਿਰਮਲ ਕਰਮ ਕਰਕੇ ਇਹ ਗੁਰੂ ਦੀ ਸਿਫਤ ਭੰਡਾਰ ਖਜ਼ਾਨਾ ਜਿਹੜਾ ਹੈ ਸ਼ਬਦ ਗੁਰੂ ਦੀ ਰਹਿਮਤ ਦੇ ਰਾਹੀਂ ਜੀਵਨ ਦੇ ਵਿੱਚ ਵਸ ਜਾਂਦਾ ਹੈ। ਸਤਿਗੁਰੂ ਨਦਰ ਨਿਹਾਲ ਬਹੁੜ ਨ ਧਾਈਐ। ਬਹੁੜ ਦਾ ਅਰਥ ਹੈ ਫਿਰ ਮੁੜ, ਧਾਈਏ ਦਾ ਅਰਥ ਹੈ ਦਾ ਹੈ ਭਟਕੀਦਾ ਹੈ। ਜੇ ਸਤਿਗੁਰੂ ਮਿਹਰ ਦੀ ਨਜ਼ਰ ਤੱਕ ਦਵੇ, ਜੇ ਨਜ਼ਰ ਕਰ ਦਵੇ ਆਪਣੇ ਸਿੱਖ ਤੇ, ਤਾਂ ਫਿਰ ਇਹ ਭਟਕਣਾ ਮੁੱਕ ਜਾਂਦੀ ਹੈ। ਫਿਰ ਇਹ ਮੁੜ ਮੁੜ ਜਿਹੜਾ ਮਨ ਦੌੜਦਾ ਸੀ, ਭਟਕਦਾ ਸੀ, ਭਟਕਣਾ ਖਤਮ ਹੋ ਜਾਂਦੀ ਹੈ, ਦੁਚਿੱਤੀ ਦੁਬਿਧਾ ਮੁੱਕ ਜਾਂਦੀ ਹੈ। ਬਸ ਇੱਕ ਅੰਦਰ ਸਹਿਜ, ਜਿਵੇਂ ਸਾਗਰ ਦੀਆਂ ਗਹਿਰਾਈਆਂ ਦੇ ਵਿੱਚ ਇੱਕ ਸਨਾਟਾ ਹੈ, ਇੱਕ ਸਹਿਜ ਹੈ, ਐਵੇਂ ਹੀ ਅੰਦਰ ਹੀ ਅੰਦਰ ਇੱਕ ਸਹਿਜ ਆ ਜਾਂਦਾ ਹੈ, ਇੱਕ ਖੇੜਾ ਬਣ ਜਾਂਦਾ ਹੈ, ਕਿਉਂਕਿ ਹਰ ਚੀਜ਼ ਪਕੜ 'ਚ ਆ ਜਾਂਦੀ ਹੈ। ਪਰਮਾਤਮਾ ਪਕੜ 'ਚ ਆ ਗਿਆ, ਉਹਦਾ ਗਿਆਨ ਪਕੜ 'ਚ ਆ ਗਿਆ, ਫਿਰ ਦੌੜ ਮੁੱਕ ਗਈ, ਧਾਵਣਾ ਮੁੱਕ ਗਿਆ, ਕਿਉਂਕਿ ਸਮਝ ਪੈ ਗਈ ਹੈ ਉਹਦੇ ਹੁਕਮ ਦੇ ਵਿੱਚ ਹੀ ਸਭ ਕੁਝ ਹੈ, ਹੁਕਮ 'ਚ ਹੀ ਸਭ ਕੁਝ ਵਰਤਣਾ ਹੈ।
ਰਖੈ ਆਪ ਦਿਆਲ ਕਰ ਦਾਸਾਂ ਆਪਣੇ। ਦਇਆ ਦੇ ਘਰ ਪ੍ਰਭੂ ਆਪਣਾ ਸੇਵਕ ਦੀ, ਆਪਣੇ ਸੇਵਾਦਾਰ ਦੀ ਆਪ ਭਟਕਣਾ ਮੁਕਾਉਂਦੇ ਹਨ। ਸਦਾ ਆਪਣੇ ਭਗਤ ਦੇ ਉੱਤੇ ਮਿਹਰ ਭਰਿਆ ਹੱਥ ਰੱਖਦੇ ਹਨ। ਜੇ ਕਿਤੇ ਮਨ ਭਟਕਣ ਵੀ ਲੱਗੇ, ਆਪ ਸੇਵਾਦਾਰ ਬਣ ਕੇ ਵਾਹਿਗੁਰੂ ਪ੍ਰਭੂ ਪ੍ਰਮਾਤਮਾ ਜੀ ਆਪਣੇ ਭਗਤ ਦੀ ਭਟਕਣਾ ਮੁਕਾ ਦਿੰਦੇ ਹਨ। ਭਾਵ ਪ੍ਰਮਾਤਮਾ ਵੀ ਕੇਅਰ ਕਰਦਾ ਹੈ। ਜੇ ਇਸ ਬੱਚੇ ਨੇ ਇੰਨੀ ਮਿਹਨਤ ਕੀਤੀ ਹੈ, ਆਪਣੇ ਆਪ ਵਿੱਚ ਚੰਗੇ ਕਰਮ ਲਿਆਂਦੇ ਨੇ, ਇਹ ਚੰਗੇ ਸ਼ੁਭ ਗੁਣਾਂ ਦਾ ਧਾਰਨੀ ਹੋਇਆ ਹੈ, ਤੇ ਪ੍ਰਮਾਤਮਾ ਵੀ ਇਹਦੇ ਸ਼ੁਭ ਗੁਣਾਂ ਨੂੰ ਬਚਾਉਂਦਾ ਹੈ। ਜਿਵੇਂ ਇੱਕ ਸਿਆਣਾ ਬਾਪ ਕਵਚ ਬਣ ਕੇ ਆਪਣੇ ਪੁੱਤਰ ਦੇ ਨਾਲ ਖੜਦਾ ਹੈ, ਐਵੇਂ ਪ੍ਰਮਾਤਮਾ ਸਦਾ ਆਪਣੇ ਭਗਤ ਦੇ ਨਾਲ ਖੜਦਾ ਹੈ। ਰੱਖੈ ਆਪ ਦਿਆਲ ਕਰ ਦਾਸਾਂ ਆਪਣੇ, ਹਰ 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 ਨਾਮ ਜੀਵਾਂ ਸੁਣ ਸੁਣੇ। ਹੇ ਭਾਈ, ਮੈਂ ਵੀ ਉਸ ਪ੍ਰਭੂ ਦੇ ਨਾਮ ਨੂੰ ਹੁਣ ਸੁਣ ਸੁਣ ਕੇ ਜਿਉਣਾ ਹਾਂ, ਕਿਉਂਕਿ ਮੇਰੇ ਜੀਵਨ ਦਾ ਆਧਾਰ, ਮੇਰੇ ਜੀਵਨ ਦੀ ਬੋਲੀ, ਮੇਰੇ ਜੀਵਨ ਦਾ ਸੰਕਲਪ ਹੁਣ ਪਰਮਾਤਮਾ ਹੈ। ਅੱਜ ਦੇ ਅੰਮ੍ਰਿਤਮਈ ਪਾਵਨ ਬਚਨ ਦੋ ਸ਼ਲੋਕ ਤੇ ਇੱਕ ਪੌੜੀ ਸਤਿਗੁਰੂ ਜੀ ਨੇ ਬੜੇ ਪਿਆਰ ਨਾਲ ਸਾਡੀ ਝੋਲੀ 'ਚ ਪਾਈ ਹੈ। ਪਹਿਲੇ ਸ਼ਲੋਕ ਦੇ ਵਿੱਚ ਅਰਦਾਸ ਹੈ, ਹੇ ਵਾਹਿਗੁਰੂ ਜੀ, ਮੇਰੀ ਪ੍ਰੀਤ ਹੁਣ ਤੇਰੇ ਨਾਲ ਜੁੜ ਗਈ ਹੈ, ਹੁਣ ਸਹੀ ਜਗ੍ਹਾ ਤੇ ਆ ਪਿਆਰ ਬਣਿਆ ਹੈ। ਦੂਸਰੇ ਸ਼ਲੋਕ ਦੇ ਵਿੱਚ ਬੇਨਤੀ ਹੈ, ਇਸ ਭਿਆਨਕ ਜੰਗਲ ਦੇ ਵਿੱਚ ਵਾਹਿਗੁਰੂ ਤੂੰ ਮੇਰੀ ਕਿਰਪਾ ਕਰ, ਤੂੰ ਮੇਰੀ ਬਾਂਹ ਫੜੀ ਹੈ। ਪੌੜੀ ਦੇ ਵਿੱਚ ਵਿਸਥਾਰ ਹੈ, ਕਿਵੇਂ ਪ੍ਰਮਾਤਮਾ ਸਦਾ ਰਹਿਮਤਾਂ ਕਰਦਾ ਹੈ, ਆਪ ਸੇਵਕ ਬਣ ਕੇ ਆਪਣੇ ਭਗਤ ਦੀ ਲਾਜ ਤੇ ਪੈਜ ਰੱਖਦਾ ਹੈ। ਇਹ ਅੰਮ੍ਰਿਤਮਈ ਪਾਵਨ ਹੁਕਮ ਸਾਡੇ ਜੀਵਨ 'ਚ ਵਸਣ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੇਵਰਡ ਕੈਲੀਫੋਰਨੀਆ ਦੇ ਦਰਬਾਰ ਤੋਂ ਇਹ ਅੰਮ੍ਰਿਤਮਈ ਪਾਵਨ ਹੁਕਮਾਂ ਦੀ ਸਾਂਝ ਆਪ ਨਾਲ ਰੋਜ਼ਾਨਾ ਪਾਈ ਜਾਂਦੀ ਹੈ। ਜੀਵਨ ਵਿੱਚ ਵਸਾਈਏ, ਗੁਰੂ ਵਾਲੇ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।